ਪਲੀਜ਼ ਮੇਰੀ ਗੱਲ ਧਿਆਨ ਨਾਲ ਸੁਣੋ। ਕਿਸੇ ਨਾ ਕਿਸੇ ਰੂਪ 'ਚ ਤੁਹਾਡੀ ਸਰਸਵਤੀ ਸਟਰੋਂਗ ਹੋ ਰਹੀ ਹੈ। ਤੁਸੀਂ ਕੈਂਸਰ ਤੇ ਲੈਕਚਰ ਸੁਣਨ ਵਾਸਤੇ ਆਏ ਹੋ, ਤਾਂ ਇੱਕ ਤਰ੍ਹਾਂ ਦੀ ਫਾਈਟ ਹੈ ਕੈਂਸਰ। ਉਹ ਫਾਈਟ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਡਾਇਗਨੋਸ ਦੱਸਿਆ ਕਰਨਾ, ਜਲਦੀ ਤੋਂ ਜਲਦੀ ਡਾਇਗਨੋਸ ਕਰਾਓ, ਡਾਕਟਰ ਕੋਲੇ ਜਾਓ, ਆਪਣੇ ਕੈਂਸਰ ਸਪੈਸ਼ਲਿਸਟ ਕੋਲ ਜਾਓ। ਕਿਸੇ ਨੀਮ ਹਕੀਮ ਖਤਰਾ ਜਾਨ, ਕਿਸੇ ਕਿਸੇ ਆਮ ਡਾਕਟਰ ਦੇ ਚੱਕਰ 'ਚ ਨਾ ਪਓ। ਅੱਜ ਕੱਲ੍ਹ ਓਂਕੋ ਸਰਜਨ ਹੈ, ਓਂਕੋਲੋਜਿਸਟ ਹੈ ਥਾਂ ਥਾਂ ਤੇ, ਉਹਨਾਂ ਕੋਲੇ ਜਾਂਦੇ ਸਾਰ ਹੀ ਜਿਹਦਾ ਜਿਹੜਾ ਵੀ ਅੱਡ ਅੱਡ ਆਰਗਨਸ ਦਾ ਕੈਂਸਰ ਅੱਡ ਅੱਡ ਹੁੰਦਾ ਹੈ, ਹਰ ਦੀ ਫਾਈਟ ਅੱਡ ਅੱਡ ਹੈ। ਯੂਨਾਈਟਿਡ ਬਾਈ ਯੂਨੀਕ ਅੱਜ ਦਾ ਥੀਮ ਹੈ ਅੱਜ ਦੀ ਦੋ ਹਜ਼ਾਰ ਛੱਬੀ ਦੇ ਅੱਜ ਕੈਂਸਰ ਅਵੇਅਰਨੈਸ ਦਾ। ਯੂਨਾਈਟਿਡ ਬਾਈ ਯੂਨੀਕ ਦਾ ਕੀ ਮਤਲਬ ਹੈ ਕਿ ਜੇ ਇਕੱਠੇ ਹੋ ਕੇ ਲੜਾਂਗੇ ਔਰ ਇੱਕ ਇੱਕ ਇਕੱਲੇ ਇਕੱਲੇ ਕੈਂਸਰ ਤੇ ਅੱਡ ਅੱਡ ਬਾਡੀ ਆਰਗਨ ਦਾ ਅੱਡ ਅੱਡ ਕੈਂਸਰ, ਇਕੱਠੇ ਇਕੱਠੇ ਵਰਕ ਕਰਾਂਗੇ, ਉਹਦੇ ਬਾਰੇ ਨੌਲੇਜ ਹੋਊਗੀ, ਤਾਂ ਆਪਾਂ ਇਸ ਨੂੰ ਹਰਾ ਦਾਂਗੇ ਬਿਮਾਰੀ ਨੂੰ। ਦੇਖੋ, ਇੱਕ ਤਰ੍ਹਾਂ ਦਾ ਕੋਈ ਦਸ ਪੰਦਰਾਂ ਕੋਈ ਟੈਰਰਿਸਟ ਆ ਜਾਣ, ਮੰਨ ਲਓ ਕੋਈ ਗੈਂਗਸਟਰ ਆ ਜਾਣ, ਆਪਾਂ ਨੂੰ ਕੋਈ ਬਾਹਰੋਂ ਕੁੱਟਣ ਮਾਰਨ ਆ ਜਾਣ, ਆਪਾਂ ਨੂੰ ਜੇ ਪਹਿਲਾਂ ਪਤਾ ਹੋਵੇ, ਅਲਰਟ ਮੋਡ 'ਚ ਹੋਈਏ, ਆਪਾਂ ਉਹਨਾਂ ਨੂੰ ਹਰਾ ਸਕਦੇ ਹਾਂ। ਚਾਲੀ ਬੰਦੇ ਆਪਾਂ ਵੀ ਗਨ ਚੱਕ ਸਕਦੇ ਹਾਂ, ਬੰਦੂਕਾਂ ਚੱਕ ਸਕਦੇ ਹਾਂ, ਲੇਕਿਨ ਕੋਈ ਸਡਨ ਅਟੈਕ ਕਰ ਦੇਗਾ, ਮੰਨ ਲਓ ਅੰਦਰ ਆ ਕੇ ਲੁੱਟ ਖੋਹ ਕੇ ਚਲੇ ਗਏ, ਫਿਰ ਆਪਾਂ ਕਹਿਣਗੇ ਇਹ ਤਾਂ ਖਤਮ ਹੀ ਹੋ ਗਿਆ ਕੰਮ। ਇਸ ਕਰਕੇ ਜਦੋਂ ਐਂਡ ਸਟੇਜ ਪਤਾ ਲੱਗਦਾ ਕੈਂਸਰ, ਉਦੋਂ ਮਾਰੂ ਹੈ। ਪਹਿਲਾਂ ਧਿਆਨ ਨਾਲ ਮੇਰੀ ਗੱਲ ਸੁਣ ਲਓ, ਥਰਡ ਫੋਰਥ ਸਟੇਜ ਦਾ ਕੈਂਸਰ ਡੇਂਜਰਸ ਟੂ ਲਾਈਫ ਹੈ, ਲੇਕਿਨ ਫਸਟ ਸੈਕਿੰਡ ਸਟੇਜ ਤੱਕ ਜੇ ਪਤਾ ਲੱਗ ਜਾਂਦਾ, it can be treated. First stage the cancer treatment ਪੂਰਾ ਹੋ ਜਾਂਦਾ ਹੈ without risk to life. Second stage ਤੇ ਜੇ ਪਤਾ ਲੱਗ ਜਾਂਦਾ ਤਾਂ ਲਾਈਫ ਪ੍ਰੋਲੋਂਗ ਹੋ ਸਕਦੀ ਹੈ। ਦੇਖੋ, ਦੋ ਤਰੀਕੇ ਨਾਲ ਕੈਂਸਰ ਦਾ ਟ੍ਰੀਟਮੈਂਟ ਕੀਤਾ ਜਾਂਦਾ ਹੈ, ਇੱਕ ਤਾਂ ਹੰਡਰਡ ਪਰਸੈਂਟ ਕਿਉਰ, ਇੱਕ ਪਾਰਸ਼ੀਅਲ ਕੰਟਰੋਲ, ਥਰਡ ਹੈ ਰੀਹੈਬਿਲਿਟੇਸ਼ਨ। ਜਿਹੜੇ ਕੈਂਸਰ ਦੇ ਬੰਦੇ ਨੂੰ ਰੀਹੈਬਿਲਿਟੇਟ ਕਿਵੇਂ ਕਰਨਾ ਹੈ? ਦੇਖੋ, ਜਿਹੜਾ ਮਨ ਦਾ ਮਾਰਿਆ ਇਨਸਾਨ ਹੁੰਦਾ ਹੈ, ਉਹ ਉਹ ਕੈਂਸਰ ਦਾ ਕੀ, ਉਹ ਕਿਸੇ ਚੀਜ਼ ਤੋਂ ਵੀ, ਮੈਂਟਲ ਹੈਲਥ ਤੇ ਵੀ, ਮੈਡਮ ਕਹਿ ਰਹੇ ਜਿਵੇਂ ਇਹਨਾਂ ਦਾ ਸਟੀ- ਉਹ ਇਹਨਾਂ ਦਾ ਪ੍ਰੋਜੈਕਟ ਹੈ, ਉਸ ਤੇ ਵੀ ਬੋਲ ਦਿੰਦਾ ਅੱਜ। ਜਿਹੜਾ ਦਿਮਾਗ ਤੋਂ ਕਮਜ਼ੋਰ ਬੰਦਾ ਨਾ, ਮੈਂਟਲੀ ਕਮਜ਼ੋਰ ਬੰਦਾ ਹੈ, he or she can not win any fight, ਕਦੇ ਵਿਨ ਨਹੀਂ ਕਰ ਸਕਦਾ ਫਾਈਟ ਨੂੰ। ਕੈਂਸਰ ਦੇ ਵਿੱਚ ਵੀ ਮੈਂਟਲੀ ਸਟਰੋਂਗ ਰਹਿਣਾ ਬਹੁਤ ਜ਼ਰੂਰੀ ਹੈ। ਕਿਸੇ ਬਿਜ਼ਨਸ ਨੂੰ ਕਰਨ ਵਾਸਤੇ, ਕਿਸੇ ਨੌਕਰੀ ਨੂੰ ਕਰਨ ਵਾਸਤੇ, ਕਿਸੇ ਵੀ ਕਿਸੇ ਵੀ ਸ਼ਖਸੀਅਤ ਨੂੰ ਹਾਸਲ ਕਰਨ ਵਾਸਤੇ ਜਿਹੜੇ ਬੰਦੇ ਦਾ ਦਿਮਾਗੀ ਸੰਤੁਲਨ ਸਟਰੋਂਗ ਹੈ, ਉਹੀ ਵਿਨ ਕਰ ਸਕਦਾ ਹੈ। ਇੱਕ ਬੰਦਾ ਕੈਂਸਰ ਦੇ ਫਸਟ ਸਟੇਜ ਤੇ, ਸੈਕੰਡ ਸਟੇਜ ਤੇ ਹੈ, ਉਹ ਦਿਮਾਗੀ ਬਿਮਾਰ ਹੋਗਾ ਕਿ ਮੈਂ ਤਾਂ ਮਰ ਗਿਆ, ਮਰ ਗਿਆ, ਉਹਨੇ ਜ਼ਰੂਰ ਸਾਲ 'ਚ ਮਰ ਜਾਣਾ ਹੈ। ਇੱਕ ਥਰਡ ਸਟੇਜ ਤੇ ਬੰਦਾ ਹੈ, ਜੇ ਉਹ ਦਿਮਾਗੀ ਸਟਰੋਂਗ ਹੈ ਕਿ ਮੈਂ ਤਾਂ ਕੁਝ ਨਹੀਂ ਹੁੰਦਾ ਮੈਨੂੰ, ਮੈਂ ਦਾਅਵੇ ਨਾਲ ਕਹਿੰਦਾ ਕਿ ਉਹ ਸੱਤ ਅੱਠ ਦਸ ਸਾਲ ਕੱਢ ਕੇ ਜਾਊਗਾ। ਇਸ ਕਰਕੇ ਕੈਂਸਰ ਦਾ ਅਰਲੀ ਡਾਇਗਨੋਸ ਹੋਣਾ ਜ਼ਰੂਰੀ ਹੈ, ਕੈਂਸਰ ਨੂੰ ਪ੍ਰੀਵੈਂਟ ਕਰਨਾ ਜ਼ਰੂਰੀ ਹੈ। Prevention is better than cure. Prevention ਦਾ ਮਤਲਬ ਹੈ ਕਿ ਜਦੋਂ ਪਾਨ ਨਹੀਂ ਖਾਵਾਂਗੇ, ਬੀੜੀ ਸਿਗਰਟ ਨਹੀਂ ਪੀਵਾਂਗੇ, ਸ਼ਰਾਬ ਨਹੀਂ ਕਮਾ ਕਰਾਂਗੇ, ਸਮੋਕਿੰਗ ਨਹੀਂ ਕਰਾਂਗੇ, ਅਲਕੋਹਲ ਨਹੀਂ ਲਵਾਂਗੇ, ਕਿਸੇ ਤਰ੍ਹਾਂ ਦੀ ਆਪਾਂ ਕੋਈ ਬੁਰੀ ਪੈਸਟੀਸਾਈਡ ਤੋਂ ਫ੍ਰੀ ਸਬਜ਼ੀਆਂ ਖਾਵਾਂਗੇ, ਤਾਂ ਨੈਚੁਰਲੀ ਕੈਂਸਰ ਤੋਂ ਹੋਣ ਤੋਂ ਬਚਾਇਆ ਜਾ ਸਕਦਾ ਹੈ। It can be prevented. Prevention ਪਤਾ ਹੀ ਨਹੀਂ ਕਿਸੇ ਨੂੰ। ਜੋ ਚੀਜ਼ ਆਈ ਮੂੰਹ ਦੇ ਅੰਦਰ, ਤੁਸੀਂ ਮੈਨੂੰ ਦੱਸੋ, ਸਵੇਰੇ ਛੇ ਵਜੇ ਆਪਾਂ ਉੱਠਦੇ ਆ, ਰਾਤ ਦੇ ਦਸ ਵਜੇ ਸੌਂਦੇ ਆ, ਕਿੰਨੇ ਕੁ ਬੰਦੇ ਇਹ ਸੋਚ ਕੇ ਖ- ਰੋ- ਮੂੰਹ 'ਚ ਚੀਜ਼ ਪਾਉਂਦੇ ਨੇ ਵੀ ਇਹ ਕੈਂਸਰ ਕਾਜ਼ ਕਰ ਸਕਦੀ ਹੈ? ਆ ਪਾਣੀ ਦੀ ਬੋਤਲਾਂ ਪੀਂਦੇ ਆ ਆਪਾਂ, ਇਹ ਵਾਲੀਆਂ ਪਾਣੀ ਦੀ ਬੋਤਲਾਂ ਪੀਂਦੇ ਆ ਨਾ ਜੀ, ਠੀਕ ਹੈ? ਤਾਂ ਇਹ ਤਾਂ ਚਲੋ ਬਿਸਲੇਰੀ ਪਾਉਂਦੇ, ਇੱਕ ਵਾਰ ਖੁੱਲ੍ਹ ਜਾਂਦੀ ਹੈ ਜਦੋਂ ਬੋਤਲ, ਇੱਕ ਵਾਰ ਖੁੱਲ੍ਹ ਜਾਂਦੀ ਹੈ, ਖੁੱਲ੍ਹਣ ਤੋਂ ਬਾਅਦ ਜੇ ਦੁਬਾਰਾ ਪਾਣੀ ਪਾਵਾਂਗੇ, it can also cause cancer.
ਪਲਾਸਟਿਕ ਦੀ ਚੀਜ਼ ਦੇ ਵਿੱਚ ਕੋਈ ਚੀਜ਼ ਲਾਉਂਗੇ, ਪਲਾਸਟਿਕ ਕਿਉਂ ਬੈਨ ਕਰ ਰਹੀ ਹੈ ਗਵਰਨਮੈਂਟ? ਪਲਾਸਟਿਕ ਦੀ ਚੀਜ਼ ਦੇ ਜੋ ਕਹੋਗੇ, ਜੋ ਇੱਥੋਂ ਮਾਈਕਰੋ ਮੋਲੀਕਿਊਲਸ ਪੈਦਾ ਹੁੰਦੇ ਨੇ ਇਸ ਪਲਾਸਟਿਕ ਤੋਂ, that is very much dangerous. ਮਿੰਟਾਂ ਸਕਿੰਟਾਂ 'ਚ ਕੈਂਸਰ ਕਰਦੇ ਨੇ। ਸਭ ਤੋਂ ਜ਼ਿਆਦਾ ਕਾਰਨ ਇਹ ਹੈ। ਸੈਕਿੰਡ ਕਾਰਨ ਯੂਵੀ ਰੇਜ਼ ਰੇਡੀਏਸ਼ਨ, ਜਿਹੜੀ ਰੇਡੀਏਸ਼ਨ ਐਨਵਾਇਰਮੈਂਟ 'ਚ ਪੈਦਾ ਹੋ ਰਹੀ ਹੈ, ਚਾਹੇ ਉਹ ਪਰਮਾਣੂ ਹਥਿਆਰਾਂ ਕਰਕੇ ਹੋ ਸਕਦੀ ਹੈ, ਚਾਹੇ ਕੋਈ ਕਿਸੇ ਹੋਰ ਕਾਰਨ ਕਰਕੇ ਹੋ ਸਕਦੀ ਹੈ। ਰੇਡੀਏਸ਼ਨ ਜਦੋਂ ਵੀ ਐਕਸ-ਰੇ ਐਕਸ-ਰੇ ਆਪਾਂ ਜਾਂਦੇ ਆ ਕਰਾਉਣ ਵਾਸਤੇ, ਉਹ ਵੀ ਕੈਂਸਰ ਕਾਜ਼ਿੰਗ ਹੈ। ਆਪਾਂ ਨੂੰ ਪਤਾ ਹੀ ਨਹੀਂ। ਉਹ ਗੁੱਡੀ ਨੂੰ ਤਾਂ ਉਬਾਸੀ ਆਈ ਜਾਂਦੀ ਪਿੱਛੇ ਬੈਠੀ ਨੂੰ। ਬੇਟਾ, ਨਹੀਂ ਮਨ ਸੁਣਨ ਦਾ, ਚਲੇ ਜਾਓ ਬਾਹਰ। ਮੈਂ ਤਾਂ ਪਕੜ ਲੈਣਾ ਕੱਲੇ ਕੱਲੇ ਬੰਦੇ ਦੇ ਅੱਖ ਹੈ ਮੇਰੀ, ਤਾਂ ਹੀ ਇਹ ਮੈਨੂੰ ਇੱਕ ਵਾਰ ਬੁਲਾ ਕੇ ਬੰਦਾ ਧਿਆਨ ਨਾਲ ਦੁਬਾਰਾ ਤੋਂ ਧਿਆਨ ਨਾਲ ਬੁਲਾਉਂਦਾ ਵੀ ਇਸ ਬੰਦੇ ਨੂੰ ਬੁਲਾਣਾ ਕਿ ਨਹੀਂ ਬੁਲਾਣਾ ਬੋਲਣ ਵਾਸਤੇ। ਇਸ ਕਰਕੇ ਜਿਹੜਾ ਉਬਾਸੀਆਂ ਉਸੀਆਂ ਕੇ ਬਾਹਰ ਜਾ ਕੇ ਚਾਹ ਚੂਹ ਪੀ ਆਓ ਜਾ ਕੇ। ਤਾਂ ਕੈਂਸਰ ਦੀ ਜੋ ਮੈਂ ਬੋਲੂੰਗਾ, ਕੈਂਸਰ ਦਾ ਦੱਸ ਰਿਹਾ ਸੀ ਤੁਹਾਨੂੰ ਕਿ ਇਹ ਤਾਂ ਇੰਨੀ ਕੁ ਡੇਂਜਰਸ ਬਿਮਾਰੀ ਹੋ ਚੁੱਕੀ ਹੈ ਆਪਣੇ ਸਮਾਜ ਦੇ ਵਿੱਚ ਵੀ, ਆਪਣੇ ਸਰੀਰ ਦੇ ਵਿੱਚ ਵੀ, ਲੋਕ ਇਸ ਤੋਂ ਦਿਮਾਗੀ ਤੌਰ ਤੇ ਹਾਰ ਚੁੱਕੇ ਨੇ। ਲੇਕਿਨ ਜਲਦੀ ਡਾਇਗਨੋਸ ਕਰਨਾ, ਅਰਲੀ ਡਾਇਗਨੋਸ ਬਹੁਤ ਜ਼ਰੂਰੀ ਹੈ। ਪੈਪ ਸਮੀਅਰ ਕਰਾਉਣਾ ਜੇ ਕੋਈ ਵਜਾਈਨਲ ਦਿੱਕਤ ਹੈ। ਹੁਣ ਆਪਾਂ ਆਪਣਾ ਕੀ ਕਰਦੇ, ਨਾਰਮਲ ਨਾ ਐਂ ਗੁਜ਼ਾਰ ਦਿੰਦੇ ਆ ਦਿਨ। ਕੋਈ ਮਾੜਾ ਜਿਹਾ ਡਾਇਗਨੋਸ ਕਰਨਾ ਹੁੰਦਾ ਹੈ, ਉਹ ਛੋਟੇ ਜਿਹੇ ਡਾਇਗਨੋਸ ਵਾਸਤੇ ਆਪਾਂ ਪਹਿਲਾਂ ਆਰਐਮਪੀ ਡਾਕਟਰ ਕੋਲ ਜਾਂਦੇ ਹਾਂ, ਦਵਾਈ ਬੂਟੀ ਲਈ ਜਾਂਦਾ ਹੈ, ਆਪਾਂ ਤਿੰਨ ਚਾਰ ਮਹੀਨੇ, ਛੇ ਮਹੀਨੇ ਉਹ ਹੀ ਕੱਢ ਦਿੰਦੇ ਹਾਂ। ਆਪਣੀ ਨਾਰਮਲ ਸੋਚ ਇਹ ਹੈ, ਆਪਾਂ ਜਾਣ ਤੋਂ ਡਰਦੇ ਹਾਂ। ਅੱਜ ਕੱਲ੍ਹ ਏਮਸ ਇੰਸਟੀਚਿਊਟ ਹੈ, ਮੈਕਸ ਹਸਪੀਟਲ ਹੈ, ਸਿਵਲ ਹਸਪੀਟਲ, ਡਾਕਟਰ ਇੰਨੇ ਵਧੀਆ ਹੈ, ਕਿਉਂ ਨਹੀਂ ਜਾਂਦੇ? Why to go there? ਛੋਟੇ ਡਾਕਟਰ ਕੋਲ ਜਾ ਕੇ ਠੀਕ ਹੈ, ਮੈਂ ਛੋਟੇ ਡਾਕਟਰ ਦਵਾਈ ਖਾਂਸੀ ਜ਼ੁਕਾਮ ਬੁਖਾਰ ਦੀ ਦਵਾਈ ਦੇਣ ਵਾਸਤੇ ਵਧੀਆ, ਉਹਨਾਂ ਬਿਨਾਂ ਵੀ ਗੁਜ਼ਾਰਾ ਨਹੀਂ ਹੁੰਦਾ, ਮੈਂ ਕਿਸੇ ਦੀ ਨਿਖੇਧੀ ਨਹੀਂ ਕਰਦਾ। ਬਟ ਕੱਲ ਕਾਰਨ ਇਹ ਹੈ ਵੀ ਜੇ ਕੋਈ ਡਾਇਗਨੋਸ ਵੱਡਾ ਹੋ ਦੇ ਲੱਛਣ ਹੈ ਤਾਂ ਜਿਹੜਾ ਟ੍ਰੀਟਮੈਂਟ ਨਹੀਂ ਕਰ ਸਕਦਾ, ਉਹਨੇ ਵੀ ਭੈਣ ਭਰਾਵਾਂ ਨੂੰ, ਆਰਐਮਪੀ ਡਾਕਟਰ ਨੂੰ ਵੀ ਚਾਹੀਦਾ ਵੀ ਉਹ ਉਹ ਜਾ ਕੇ ਵੱਡੇ ਕੋਲ ਰੈਫਰ ਕਰ ਦੇਣ, ਗੱਲਬਾਤ ਪੁੱਛ ਲੈਣ। ਕਿਸੇ ਫਾਰਮੇਸੀ ਅਫਸਰ ਨੂੰ ਚਾਹੀਦਾ ਕਿ ਵੱਡੇ ਕੋਲ ਭੇਜ ਦੇਣ ਵੀ ਮੈਨੂੰ ਮੇਰੇ ਸਮਝ ਨਹੀਂ ਆਈ। ਦੇਖੋ, ਲਿਟਲ ਨੌਲੇਜ ਡੇਂਜਰਸ ਥਿੰਗ। ਗਿਆਨ ਅਧੂਰਾ ਗਿਆਨ ਸਭ ਤੋਂ ਮਾੜਾ ਹੈ। ਗਿਆਨ ਜਾਂ ਤਾਂ ਪੂਰਾ ਹੋਵੇ ਜਾਂ ਹੋਵੇ ਨਾ। ਹੋਵੇ ਨਾ ਤਾਂ ਬੰਦਾ ਪਿੱਛੇ ਲੱਗ ਜੂਗਾ, ਜਿਹੜਾ ਗਿਆਨ ਪੂਰਾ ਉਹ ਅੱਗੇ ਲੱਗ ਜੂਗਾ। ਜਿਹੜੇ ਬੰਦੇ ਨੂੰ ਗਿਆਨ ਅਧੂਰਾ ਹੈ ਨਾ, ਉਹ ਅੱਗੇ ਅਗਲੇ ਵਾਲੇ ਦੀ ਪੂਛ ਖਿੱਚੀ ਜਾਊਗਾ, ਪਿਛ ਅਗਲੇ ਪਿਛਲੇ ਵਾਲੇ ਦੀ ਵੀ ਖਿੱਚੀ ਜਾਊਗਾ। ਉਹ ਸਭ ਤੋਂ ਮਾੜਾ ਇਨਸਾਨ ਹੈ। ਇਸ ਕਰਕੇ ਨੌਲੇਜ ਜਾਂ ਤਾਂ ਕੰਪਲੀਟ ਹੋਵੇ ਜਾਂ ਹੋਵੇ ਨਾ। ਅਨਪੜ੍ਹ ਬੰਦਾ ਅਧੂਰੇ ਗਿਆਨ ਵਾਲੇ ਬੰਦੇ ਨਾਲੋਂ ਚੰਗਾ ਹੁੰਦਾ ਹੈ। ਇਸ ਕਰਕੇ ਜੇ ਕੈਂਸਰ ਦਾ ਗਿਆਨ ਜੇ ਪੂਰਾ ਤੁਹਾਨੂੰ, ਤਾਂ ਤਾਂ ਲੜਾਈ ਜਿੱਤੀ ਜਾ ਸਕਦੀ ਹੈ। ਹੁਣ ਮੈਂ ਤਾਂ ਤੁਹਾਨੂੰ ਪੁੱਛੀ ਜਾਂਦਾ, ਕਿੰਨੇ ਬੰਦੇ ਤੁਸੀਂ ਸਵੇਰੇ ਉੱਠ ਕੇ ਮੂੰਹ 'ਚ ਬ੍ਰੇਕਫਾਸਟ ਕਰਦੇ ਹੋ, ਬ੍ਰੇਕਫਾਸਟ ਕਿੰਨੀਆਂ ਚੀਜ਼ਾਂ ਖਾਂਦੇ ਹੋ, ਡਿਨਰ 'ਚ ਕਿੰਨੀਆਂ ਚੀਜ਼ਾਂ ਖਾਂਦੇ ਹੋ, ਵਿਆਹ ਦੀ ਸਟਾਲ ਤੇ ਕਿੰਨੀਆਂ ਚੀਜ਼ਾਂ ਖਾਂਦੇ ਹੋ? ਤੁਸੀਂ ਕੀ ਲੱਗਦਾ ਕੈਂਸਰ ਕਾਜ਼ ਨਹੀਂ ਕਰਦੀਆਂ? ਕਿੰਨੀ ਸੋਚ ਦਿੱਤੀ ਹੈ ਸਿਮਰ ਮੈਡਮ, ਕਿੰਨੇ ਵਾਰ ਸੋਚਿਆ ਤੁਹਾਨੂੰ ਜਾ ਕੇ ਵਿਆਹ ਦੇ ਸਟਾਲ ਦੇ ਵੀ ਆਹ ਚੀਜ਼ ਕੈਂਸਰ ਕਾਜ਼ ਕਰ ਸਕਦੀ ਹੈ? ਨਹੀਂ ਸੋਚਿਆ ਨਾ? ਠੀਕ। ਤਾਂ ਹੁਣ ਜੇ ਮੈਂ ਦੱਸ ਰਿਹਾ ਤਾਂ ਸੁਣਨਾ ਨਹੀਂ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਆਪਾਂ ਜਿਹੜੇ ਵੀ ਐਨਵਾਇਰਮੈਂਟ 'ਚ ਵਿਚਰਦੇ ਆ, ਜਿਹੜੇ ਵੀ ਐਨਵਾਇਰਮੈਂਟ 'ਚ ਰਹਿੰਦੇ ਆ, there are more than thousand things we daily come to exposure to those things which can cause cancer.
ਦੇਖੋ, ਤੁਸੀਂ ਇਹ ਦੇਖੋ ਵੀ ਰੇਡੀਏਸ਼ਨ 'ਚ ਆਪਾਂ ਕਿਸੇ ਐਕਸਰੇ ਵਾਲੇ ਕਮਰੇ ਚਲੇ ਗਏ, ਆਪਾਂ ਸੋਚੇ ਨਾਲ ਹੀ ਖੜ ਜਾਂਦੇ ਐਕਸਰੇ ਕਰਾਉਣ ਵਾਸਤੇ, ਤਾਂ ਉਹ ਇੱਕ ਮਿੰਟ ਦਾ ਐਕਸਪੋਜ਼ਰ ਹੁੰਦਾ, ਲੇਕਿਨ ਉਹ ਇੰਨੇ ਇੰਨੇ ਫ੍ਰੀਕੁਐਂਸੀ ਦੀ ਰੇਡੀਏਸ਼ਨ ਹੁੰਦੀ ਹੈ ਕਿ ਉਹ ਕਾਜ਼ ਕੈਂਸਰ ਕਰ ਸਕਦਾ ਹੈ। ਕਿੱਥੇ ਕਦੇ ਆਪਾਂ ਸੇਬ ਖਾਂਦੇ ਆ ਜਾ ਕੇ ਬਾਹਰ, ਕਦੇ ਆਪਾਂ ਕਈ ਵਾਰ ਵਾਸ਼ ਕਰਦੇ ਆ, ਵਾਸ਼ ਕਰ ਵੀ ਲਈਏ ਤਾਂ ਵੀ ਕੈਂਸਰ ਕਾਜ਼ ਹੋ ਸਕਦਾ, ਕਿਉਂਕਿ ਉਸ ਤੇ ਪੈਸਟੀਸਾਈਡ ਹੈਗੀ ਨੇ। ਸਬਜ਼ੀਆਂ ਖਾਂਦੇ ਆ, ਉਸ ਤੇ ਪੈਸਟੀਸਾਈਡ ਹੈ। ਆ ਬੋਤਲਾਂ 'ਚ ਪਾਣੀ ਭਰ ਭਰ ਕੇ ਲੈ ਕੇ ਆਉਂਦੇ ਆਪਾਂ, ਪਲਾਸਟਿਕ ਦੀਆਂ ਬੋਤਲਾਂ, ਨਾਰਮਲ ਟ੍ਰੈਂਡ ਹੈ ਨਾ, ਇਹ ਕੈਂਸਰ ਕਾਜ਼ਿੰਗ ਹੈ। ਆਪਾਂ ਉਬਾਲ ਲੈਂਦੇ ਆ, ਕੋਈ ਵੀ ਚੀਜ਼ ਉਬਾਲ ਦਿੰਦੇ ਆ ਆਪਾਂ, ਕਿਹੜੇ ਭਾਂਡੇ 'ਚ ਉਬਾਲਣਾ ਹੈ? ਪਿੱਤਲ ਦੇ ਭਾਂਡੇ 'ਚ ਉਬਾਲਣਾ ਹੈ। ਈਵਨ ਕਿ ਐਲੂਮੀਨੀਅਮ ਦੇ ਭਾਂਡੇ 'ਚ ਉਬਾਲੋਗੇ, ਸਟੀਲ ਦੇ ਭਾਂਡੇ 'ਚ ਉਬਾਲੋਗੇ, they can also cause cancer. ਦੁੱਧ ਕਿੰਨੇ ਬੰਦੇ ਸਟੀਲ ਦੇ ਭਾਂਡੇ 'ਚ ਉਬਾਲਦੇ ਆ? ਹੱਥ ਖੜੇ ਕਰੋ।
ਸਾਰੇ ਚੱਲਦੇ।
ਠੀਕ, ਕਦੇ ਵੀ ਨਹੀਂ ਉਬਾਲਣਾ ਦੁੱਧ ਸਟੀਲ ਦੇ ਭਾਂਡੇ ਦੇ ਵਿੱਚ, ਠੀਕ ਹੈ? ਇਸ ਕਰਕੇ ਇਹ ਚੀਜ਼ਾਂ ਦਾ ਗਿਆਨ, ਹੁਣ ਪੁਰਾਣੇ ਬਜ਼ੁਰਗ ਸੀ, ਫਕੀਰੀ ਸੀ ਉਹਨਾਂ ਕੋਲੇ, ਕਦੇ ਮਿੱਟੀ ਦੇ ਭਾਂਡਿਆਂ 'ਚ ਸਬਜ਼ੀ ਬਣਾਉਂਦੇ ਸੀ, ਚੁੱਲ੍ਹੇ ਦੀ ਅੱਗ ਤੇ ਪਕਾਉਂਦੇ ਸੀ। ਜਿਹੜੀ ਅੱਗ ਆਪਾਂ ਆਹ ਬਾਲ ਰਹੇ ਆ, ਜਿਹੜੀ ਆਪਾਂ ਗੈਸ ਯੂਜ਼ ਕਰਦੇ ਆ ਆਪਾਂ ਰਸੋਈ ਕਿਚਨ ਦੇ ਵਿੱਚ, ਇਹ ਆਪ ਡੇਂਜਰਸ ਹੈ, ਕਈ ਹੈਲਥ ਹੈਜ਼ਰਡਸ ਹੈ ਇਹਦੇ। ਮਤਲਬ ਆ ਬੈਲ ਮੁਝੇ ਮਾਰ, ਪਹਿਲਾਂ ਤਾਂ ਆਪਾਂ ਖੁਦ ਬੈਲ ਨੂੰ ਬੁਲਾਇਆ, ਉਸ ਤੋਂ ਮਾਰੇ ਗਏ, ਫਿਰ ਡਾਕਟਰ ਰਵੀਕਾਂਤ ਨੂੰ ਬੁਲਾ ਲਿਆ ਸੈਮੀਨਾਰ ਵਾਸਤੇ ਵੀ ਸੈਮੀਨਾਰ ਦੱਸੋ ਜੀ ਕੈਂਸਰ ਕਿਵੇਂ ਠੀਕ ਕਰੀਏ, ਫਿਰ ਪ੍ਰੋਗਰਾਮ ਕਰਦੇ ਆ। ਮੈਨੂੰ ਮੈਂ ਤਾਂ ਇੱਕ ਚੀਜ਼ ਜਾਣਦਾ ਵੀ ਤੁਸੀਂ ਯਾਰ ਆਪਣਾ ਲਾਈਫ ਸਟਾਈਲ ਹੀ ਸੁਧਾਰ ਲਓ। ਹੁਣ ਕਿਵੇਂ ਸੁਧਰੂਗਾ? ਕੁਐਸਚਨ ਇਹਦਾ ਹੈ। ਸਾਰਾ ਕੁਝ ਜੁੜਿਆ ਹੋਇਆ ਆਪਸ 'ਚ, ਮੈਂਟਲ ਹੈਲਥ ਵੀ ਜੁੜੀ ਹੋਈ ਹੈ, ਕੋਈ ਅੱਡ ਨਹੀਂ ਹੈ। ਮੈਂਟਲ ਹੈਲਥ ਤੇ ਮੈਡਮ ਪ੍ਰੋਗਰਾਮ ਤਾਂ ਕਰ ਰਹੇ, ਜੇ ਮੈਨੂੰ ਆਪਣਾ ਮੈਂਬਰ ਬਣਾ ਲੈਣ ਤਾਂ ਮੈਂ ਤਾਂ ਇੱਕ ਦਿਨ ਚ ਟ੍ਰੀਟਮੈਂਟ ਕਰਕੇ ਨਿਬੇੜ ਦੂੰਗਾ। ਮੈਂਟਲੀ ਸਟਰੋਂਗ ਕੈਂਸਰ ਵੀ ਨਹੀਂ ਹੋਊਗਾ, ਮੈਂਟਲ ਹੈਲਥ ਵੀ ਸਟਰੋਂਗ ਰਹੂਗੀ। ਮੈਂਟਲੀ ਫਿੱਟ ਬੰਦਾ ਹੀ, ਜੇ ਮੈਂ ਮੈਂਟਲੀ ਫਿੱਟ ਹੈ ਤਾਂ ਇਸ ਪਲੇਟਫਾਰਮ ਤੋਂ ਬੋਲ ਪਾ ਰਿਹਾ। ਤੁਸੀਂ ਕੁਰਸੀਆਂ ਤੇ ਬੈਠ ਕੇ ਸਾਹਮਣੇ ਸੁਣ ਰਹੇ ਹੋ। ਅਨਫਿਟ ਬੰਦਾ ਇੱਕ ਮਿੰਟ ਨਹੀਂ ਬੋਲ ਸਕਦਾ, ਮੇਰੇ ਤੋਂ ਦੋ ਘੰਟੇ ਬੁਲਵਾ ਲਓ। ਹੁਣ ਡਿਸੀਜਨ ਟੇਕਿੰਗ ਪਾਵਰ ਹੋਣੀ ਚਾਹੀਦੀ ਹੈ। ਕਿੰਨੇ ਬੰਦਿਆਂ ਦਾ ਮੈਂਟਲ ਕੰਟਰੋਲ ਹੈ ਆਪਣੇ ਆਪ ਤੇ? ਸਵਾਦ ਉਸ ਚੀਜ਼ 'ਚ ਆਉਂਦਾ ਕਿ ਸਮੋਸਾ ਤੇ ਗੁਲਾਬ ਜਾਮੁਨ ਸਾਹਮਣੇ ਪਈ ਹੋਵੇ ਤੇ ਬਾਰਾਂ ਬੰਦੇ ਖਾਈ ਜਾਣ ਤੇ ਤੁਸੀਂ ਖਾਓ ਨਾ, ਕਿੰਨੇ ਕੁ ਬੰਦੇ ਕੰਟਰੋਲ ਕਰ ਲੈਣਗੇ? ਮੈਂ ਹੁਣ ਇੱਥੇ ਸਵੀਟਸ ਰੱਖ ਦਿੰਦਾ, ਵਧੀਆ ਵਧੀਆ ਛੋਲੇ ਭਟੂਰੇ ਰੱਖ ਦਿੰਦਾ। ਆ ਜਿੰਨੇ ਬੰਦੇ, ਸੌ ਕੁ ਬੰਦਾ ਬੈਠਾ, ਮੈਨੂੰ ਲੱਗਦਾ ਕਿੰਨੇ ਕੁ ਬੰਦੇ ਆ ਵੀ ਜਿਹੜਾ ਕਿ ਇਹ ਇੰਨਾ ਕੰਟਰੋਲ ਹੈਗਾ ਵੀ ਸਾਹਮਣੇ ਸਾਰਾ ਕੁਝ ਪਿਆ ਹੋਵੇ, ਦਸ ਬੰਦੇ ਖਾ ਰਹੇ, ਤੁਸੀਂ ਨਾ ਖਾਓ। ਡਾਕਟਰ ਸੇਠੀ ਮੇਰੇ ਨਾਲ ਬੈਠੇ ਆ, ਸਾਡੇ ਮੇਰੇ ਐਸਐਮ ਆਫਿਸ ਆਉਂਦੇ ਆ ਸਮੋਸੇ, I never touched. ਅੱਜ ਟੀ ਤਾਂ ਪੀ ਲਈ ਮੈਡਮ ਕੋਲੇ, I never I never take tea, ਕਿ ਮੈਡਮ ਨੂੰ ਇਹ ਲੱਗੂਗਾ ਕਿ ਇਹ ਆਈ ਹੈ ਅੱਕੜਬਾਜ਼ ਬੰਦਾ ਹੈ, ਐਸਐਮਓ ਹੈ, ਪੀਂਦਾ ਨਹੀਂ ਪਿਆ ਚਾਹ। ਮੈਂ ਕਦੇ ਮੇਰੇ ਦਫ਼ਤਰ 'ਚ ਆ ਕੇ ਚਾਹ ਪਿਲਾ ਕੇ ਚੱਲਿਆ, ਡਾਕਟਰ ਸੇਠੀ ਗਵਾਹ ਬੈਠੇ ਨੇ, I never take tea, ਮੈਂ ਚਾਹ ਨਹੀਂ ਪੀਂਦਾ। I never take samosa.
ਕਦੇ ਕਦੇ ਚਲੋ ਸਾਲ 'ਚ ਇੱਕ ਅੱਧੀ ਵਾਰ ਕੀ ਹੋਇਆ, ਯੂਜ਼ਲੀ ਤਿੰਨ ਸੌ ਪੈਂਹਠ ਦਿਨਾਂ 'ਚ ਤਿੰਨ ਸੌ ਸੱਠ ਦਿਨ ਨਹੀਂ ਖਾਧਾ ਤੁਹਾਨੇ, ਤਾਂ ਉਹ ਤੁਹਾਡੇ ਫਿਟਨੈਸ ਦਾ ਕਾਰਨ ਹੈ। ਆਪਾਂ ਆਪਾਂ ਮੈਂਟਲੀ ਤੇ ਫਿਜ਼ੀਕਲੀ ਫਿਟਨੈਸ ਕਿੰਨੇ ਕੁ ਲੋਕ ਅਲਰਟ ਹੈ, ਕਿੰਨੇ ਕੁ ਫਿਟ, ਕੀ ਪਤਾ ਆਪਾਂ ਨੂੰ ਕੁਛ। We never knew know anything, ਕੁਛ ਨਹੀਂ ਪਤਾ। ਮੈਂ ਤੁਹਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੀ ਬੋਲੀ ਜਾਵਾਂ, ਨਵੀਂ ਨਵੀਂ ਗੱਲਾਂ ਸਿੱਖਣ ਨੂੰ ਮਿਲਣਗੀਆਂ। ਤੁਸੀਂ ਕਹੋਗੇ, ਯਾਰ ਸਾਨੂੰ ਤਾਂ ਬੰਦਾ ਬੋਲੀ ਜਾਵੇ, ਸੁਣੀ ਚੱਲੀਏ, ਪਤਾ ਹੀ ਨਹੀਂ। ਤੁਸੀਂ ਸ- ਸਮਝੋ, ਗੁਰੂ ਨਾਨਕ ਦੇਵ ਜੀ ਦਾ ਟਾਈਮ ਸੀ ਫਕੀਰਾਂ ਦਾ, ਉਦੋਂ ਕਿਸੇ ਨੂੰ ਬਲੱਡ ਪ੍ਰੈਸ਼ਰ, ਸ਼ੂਗਰ, ਕੈਂਸਰ ਹੁੰਦਾ ਸੀ? ਅੱਜ ਅੱਜ ਤੋਂ ਹੀ ਸੌ ਸਾਲ ਪਹਿਲਾਂ ਚਲੇ ਜਾਈਏ, ਕਈ ਬੰਦਿਆਂ ਨੇ ਅੱਜ ਤੋਂ ਸੱਤਰ ਅੱਸੀ ਸਾਲ ਪਹਿਲਾਂ ਜ਼ਿੰਦਗੀ ਦੇਖੀ ਹੋਣੀ ਹੈ, ਬਜ਼ੁਰਗਾਂ ਦੀ ਜ਼ਿੰਦਗੀ ਹੋਣੀ ਦੇਖਦੇ ਆ ਕੋਈ, ਉਹ ਕਹਿੰਦੇ, ਪੁੱਤ ਸਾਨੂੰ ਤਾਂ ਕਦੇ ਸੁਣਿਆ ਹੀ ਨਹੀਂ ਸੀ ਬਿਮਾਰੀ ਦਾ, ਸ਼ੂਗਰ ਕੀ ਹੈ, ਹੋਰ ਕੀ ਹੈ, ਉਹ ਐਵੇਂ ਖਾਈ ਜਾਵਾਂਗੇ ਫਾਲਤੂ ਦੀ, ਡਸਟਬਿਨ ਬਣਾ ਰੱਖਿਆ। ਪਰ body is not a dustbin. ਇੱਕ ਮੂੰਹ ਦੇ ਵਿੱਚ ਜੋ ਵੀ ਕੋਈ ਚੀਜ਼ ਪਾਣੀ ਹੈ, ਵੀਹ ਵਾਰ ਸੋਚੋ ਵੀ ਕੀ ਤੁਹਾਡੇ ਅੰਦਰ ਜਾ ਰਿਹਾ ਤੇ ਕੀ ਕਰੂਗਾ। ਐਂ ਬੰਦੇ ਨੂੰ ਕਰਮਾਂ ਦੀ ਸਜ਼ਾ ਮਿਲਦੀ ਹੈ। ਜੇ ਹੁਣ ਮੈਂ ਸਪਿਰਚੁਅਲਿਟੀ ਨਾਲ ਆਵਾਂ, ਅਧਿਆਤਮ ਨਾਲ ਜੁੜਾਂ, ਜਬ ਜਾਗੋ ਤਭੀ ਸਵੇਰਾ, ਜੋ ਬੰਦਾ ਕਰਦਾ ਇੱਥੇ ਹੀ ਭੁਗਤ ਕੇ ਜਾਂਦਾ ਹੈ। ਕੈਂਸਰ ਦੇ ਰੋਗ ਨਾਲ ਲੜਨਾ ਬੜਾ ਸੌਖਾ ਹੈ, ਬਹੁਤ ਹੀ ਸੌਖਾ ਹੈ, ਕੋਈ ਮੈਂਟਲੀ ਪਰੇਸ਼ਾਨ ਹੋਣ ਦੀ ਲੋੜ ਨਹੀਂ। ਰੇਡੀਓਥੈਰੇਪੀ ਆ ਗਈ, ਕੀਮੋਥੈਰੇਪੀ ਆ ਗਈ, ਠੀਕ ਹੈ ਨਾ, ਸਰਜੀਕਲ ਐਕਸੀਜ਼ਨ ਆ ਗਿਆ, ਫਸਟ ਸਟੇਜ ਸਰਜੀਕਲ ਐਕਸਾਈਜ਼ ਕਰ ਦੋ, ਨਾਲ ਦੀ ਨਾਲ ਰੇਡੀਓਥੈਰੇਪੀ ਕਰਾ ਲਓ, ਕਦੇ ਕੈਂਸਰ ਹੁੰਦਾ ਹੀ ਨਹੀਂ। ਸਭ ਤੋਂ ਬੈਸਟ ਐਗਜ਼ਾਮਪਲ ਯੁਵਰਾਜ ਸਿੰਘ ਹੈ, ਲੰਗਸ ਦਾ ਕੈਂਸਰ ਸੀ, ਉਸਨੂੰ ਸਰਵਾਈਵ ਕਰ ਰਿਹਾ ਨਾ ਕ੍ਰਿਕਟ ਦਾ ਪਲੇਅਰ, ਫਿਰ ਕੀ ਦਿੱਕਤ ਹੈ? ਕੋਈ ਪ੍ਰੋਬਲਮ ਹੈ ਹੀ ਨਹੀਂ। ਪ੍ਰੋਬਲਮ ਇਸੇ ਗੱਲ ਦੇ ਵਿੱਚ ਹੈ ਕਿ ਆਪਣੀ ਸਰਸਵਤੀ ਮਾਤਾ ਕਮਜ਼ੋਰ ਹੈ, ਆਪਾਂ ਨੂੰ ਨੌਲੇਜ ਨਹੀਂ ਹੈਗੀ ਇਸ ਚੀਜ਼ ਦੀ। ਇੰਡੀਅਨਸ ਨੌਲੇਜ ਲੈਣਾ ਪਸੰਦ ਨਹੀਂ ਕਰਦੇ। ਸ਼ੌਂਕ ਕੀ ਇੰਡੀਅਨ ਦੇ? ਸਮੋਸਾ ਪੂਰੀ ਖਾਣੀ, ਇੱਕ ਦੂਜੇ ਦੀ ਲੈਗ ਪੁਲਿੰਗ ਕਰਨੀ, ਗਾਲੀ ਗਲੋਚ ਕਰਨਾ, ਸਕੀਮਾਂ ਲਾਣੀਆਂ ਪੁੱਠੀਆਂ ਸਿੱਧੀਆਂ।